Welcome or welcome back to my channel. So Punjabi elective the video series ਦੇ ਵਿੱਚ ਪੰਜਾਬੀ ਸਾਹਿਤ ਦਾ ਇਤਿਹਾਸ ਦੇ ਕੁਐਸਚਨਸ ਆਪਾਂ ਕਵਰ ਕਰ ਰਹੇ ਹਾਂ। ਇਸ ਤੋਂ ਪਹਿਲਾਂ ਕਾਫੀ ਸਾਰੇ ਵੀਡੀਓਜ਼ ਮੇਰੇ ਚੈਨਲ ਦੇ ਉੱਤੇ ਅਵੇਲੇਬਲ ਨੇ। ਕਾਫੀ ਸਾਰੇ ਸਬਜੈਕਟਸ ਦੀ ਵੀਡੀਓ ਸੀਰੀਜ਼ ਮੇਰੇ ਚੈਨਲ ਦੇ ਉੱਤੇ ਤੁਹਾਨੂੰ ਮਿਲ ਜੂਗੀ। ਇੰਪੋਰਟੈਂਟ ਕੁਐਸਚਨਸ, ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਤੁਹਾਨੂੰ ਮੇਰੇ ਚੈਨਲ ਦੇ ਉੱਤੇ ਲੱਭ ਜਾਣਗੇ। ਸੋ ਅੱਜ ਦਾ ਇੰਪੋਰਟੈਂਟ ਟੌਪਿਕ ਹੈ ਈਸਾਈ ਮਿਸ਼ਨਰੀਆਂ ਦੀ ਪੰਜਾਬੀ ਸਾਹਿਤ ਨੂੰ ਕੀ ਦੇਣ ਹੈ। ਤਾਂ ਬਹੁਤ ਹੀ ਇੰਪੋਰਟੈਂਟ ਇਹ ਵੀ ਟੌਪਿਕ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। 16ਵੀਂ ਸਦੀ ਦੇ ਵਿੱਚ ਸ਼ੁਰੂ ਹੋਈ ਈਸਾਈ ਮਿਸ਼ਨਰੀ ਦੇ ਧਰਮ ਪ੍ਰਚਾਰ ਦੀ ਜਿਹੜੀ ਗਤੀਵਿਧੀ ਸੀ, ਇਹ 17ਵੀਂ ਸਦੀ ਦੇ ਵਿੱਚ ਲੁਧਿਆਣੇ ਵਿਖੇ ਈਸਾਈ ਮਿਸ਼ਨ ਦੀ ਸਥਾਪਨਾ ਨਾਲ ਆਪਣੇ ਸਿਖਰ ਤੇ ਪਹੁੰਚ ਜਾਂਦੀ ਹੈ। ਸਟਾਰਟਿੰਗ ਇਹਨਾਂ ਨੇ 16ਵੀਂ ਸਦੀ ਦੀ ਸਟਾਰਟਿੰਗ ਦੇ ਵਿੱਚ ਕੀਤੀ ਸੀ। ਈਸਾਈ ਮਿਸ਼ਨਰੀ ਨੇ ਧਰਮ ਦਾ ਪ੍ਰਚਾਰ ਕੀਤਾ, ਠੀਕ ਹੈ। ਤੇ ਇਹਨਾਂ ਨੇ ਲੁਧਿਆਣੇ ਦੇ ਵਿੱਚ 17ਵੀਂ ਸਦੀ ਦੇ ਦੌਰਾਨ ਜਦੋਂ ਈਸਾਈ ਮਿਸ਼ਨ ਦੀ ਸਥਾਪਨਾ ਕੀਤੀ ਹੈ ਨਾ, ਤਾਂ ਇਹ ਜਿਹੜੀ ਇਹਨਾਂ ਦਾ ਪੰਜਾਬੀ ਨੂੰ ਦੇਣ ਸੀ ਨਾ, ਇਹ ਸਿਖਰ 'ਤੇ ਪਹੁੰਚ ਗਈ ਸਾਹਿਤ ਨੂੰ। ਜਿਸ ਸਮੇਂ ਧਾਰਮਿਕ ਪ੍ਰਸਿੱਧੀ ਵਾਲੀਆਂ ਥਾਵਾਂ 'ਤੇ ਈਸਾਈ ਮਤ ਦੇ ਕੇਂਦਰ ਜਦੋਂ ਸਥਾਪਿਤ ਕੀਤੇ ਗਏ, ਤਾਂ ਵੱਖ-ਵੱਖ ਧਰਮਾਂ ਵਾਲੇ ਪੰਜਾਬੀਆਂ ਨੂੰ ਈਸਾਈ ਬਣਨ ਲਈ ਪ੍ਰੇਰਿਤ ਕੀਤਾ ਜਾਣ ਲੱਗਿਆ। ਹੁਣ ਦੇਖੋ, ਜਦੋਂ ਈਸਾਈ ਅੰਗਰੇਜ਼ ਜਿਹੜੇ ਨੇ, ਈਸਾਈ ਮਿਸ਼ਨਰੀ, ਠੀਕ ਹੈ, ਤਾਂ ਇਹ ਆਪਣੇ ਧਰਮ ਦਾ ਜਦੋਂ ਪ੍ਰਚਾਰ ਕਰ ਰਹੇ ਨੇ, ਤਾਂ ਇਹਨੇ ਪੰਜਾਬੀਆਂ ਨੂੰ ਵੀ ਈਸਾਈ ਬਣਨ ਲਈ ਪ੍ਰੇਰਿਤ ਕੀਤਾ ਵੀ ਤੁਸੀਂ ਵੀ ਜਿਹੜਾ ਹੈ, ਕਿਉਂਕਿ ਉਸ ਟਾਈਮ ਦੇ ਵਿੱਚ ਕੀ ਸੀਗਾ, ਹਿੰਦੂਇਜ਼ਮ ਦੇ ਵਿੱਚ ਬਹੁਤ ਜ਼ਿਆਦਾ ਕਰਪਟਨੈਸ ਸੀਗੀ ਆਈ ਹੋਈ ਹੈ, ਝੂਠ, ਅਡੰਬਰ, ਰੀਤੀ ਰਿਵਾਜ, ਬਲੀਆਂ, ਯੱਗ, ਐਸਾ ਕੁਝ ਸੀਗਾ, ਠੀਕ ਹੈ। ਅਤੇ ਜਾਤ ਪਾਤ ਬਹੁਤ ਜ਼ਿਆਦਾ ਸੀ, ਸਤੀ ਪ੍ਰਥਾ ਬਹੁਤ ਜ਼ਿਆਦਾ ਸੀਗਾ, ਠੀਕ ਹੈ, ਬਾਲ ਵਿਆਹ ਬਹੁਤ ਜ਼ਿਆਦਾ ਸੀ, ਭਰੂਣ ਹੱਤਿਆ ਹੋ ਗਈ, ਠੀਕ ਹੈ, ਕੰਨਿਆ ਹੱਤਿਆ ਹੋ ਗਈਆਂ, ਅਤੇ ਜਿਹੜਾ ਵਿਧਵਾ ਵਿਆਹ ਸੀਗਾ ਉਹ ਨਹੀਂ ਸੀ ਹੋਣ ਦਿੱਤਾ ਜਾਂਦਾ, ਜਿਹੜਾ ਵਿਧਵਾ ਪੁਨਰ ਵਿਆਹ ਸੀਗਾ, ਹੈ ਨਾ। ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਆਪਣੇ ਪੰਜਾਬ ਦੇ ਵਿੱਚ, ਭਾਰਤ 'ਚ ਚੱਲ ਰਹੀਆਂ ਸੀਗੀਆਂ, ਅਤੇ ਇਹਦੇ ਕਰਕੇ ਜਿਹੜੇ ਆਪਣੇ ਲੋਕ ਸੀਗੇ ਭਾਰਤ ਦੇ ਸਾਰੇ, ਹੈ ਨਾ, ਜਾਂ ਫਿਰ ਤੁਸੀਂ ਕਿਉਂਕਿ ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ, ਤਾਂ ਜਿਹੜੇ ਲੋਕ ਸੀਗੇ ਨੀਵੀਆਂ ਜਾਤਾਂ ਦੇ, ਤਾਂ ਉਹਨਾਂ ਨੂੰ ਇੱਕ ਧਰਮ ਚਾਹੀਦਾ ਸੀ। ਤਾਂ ਈਸਾਈ ਧਰਮ ਸਾਰੀਆਂ ਜਾਤਾਂ ਦੇ ਲੋਕਾਂ ਲਈ ਖੁੱਲ੍ਹਾ ਸੀਗਾ, ਠੀਕ ਹੈ, ਜੋ ਕਿ ਹਿੰਦੂ ਧਰਮ 'ਚ ਨਹੀਂ ਸੀ ਐਸਾ ਕੁਛ। ਤਾਂ ਈਸਾਈ ਧਰਮ ਜ਼ਿਆਦਾ ਪੋਪੂਲਰ ਹੋਣਾ ਉਸ ਟਾਈਮ ਪੀਰੀਅਡ 'ਚ ਸਟਾਰਟ ਹੋਣ ਲੱਗ ਗਿਆ। ਤਾਂ ਜਦੋਂ ਪੰਜਾਬ 'ਚ ਈਸਾਈ ਧਰਮ ਆ ਗਿਆ, ਤਾਂ ਓਬਵੀਅਸਲੀ ਪੰਜਾਬੀਆਂ ਨੇ ਵੀ ਈਸਾਈ ਧਰਮ ਦੇ ਬਾਰੇ ਬਹੁਤ ਕੁਝ ਲਿਖਣਾ ਜਿਹੜਾ ਸੀ ਸ਼ੁਰੂ ਕੀਤਾ। ਈਸਾਈ ਮਿਸ਼ਨਰੀਆਂ ਨੇ ਆਪਣੇ ਧਰਮ ਦੇ ਪ੍ਰਚਾਰ ਲਈ ਪੰਜਾਬੀ ਪਾਠਕਾਂ ਲਈ ਧਰਮ ਪੁਸਤਕਾਂ ਦੇ ਅਨੁਵਾਦ ਦਾ, ਯਾਨੀ ਕਿ ਟਰਾਂਸਲੇਸ਼ਨ ਦਾ ਕੰਮ ਜਿਹੜਾ ਸੀ ਸ਼ੁਰੂ ਕਰਤਾ। ਤਾਂ ਈਸਾਈ ਮਿਸ਼ਨਰੀਆਂ ਨੇ ਕੀ ਕੀਤਾ? ਆਪਣੇ ਧਰਮ ਦਾ, ਕ੍ਰਿਸਚਨ ਧਰਮ ਦਾ ਪ੍ਰਚਾਰ ਕਰਨ ਲਈ ਜਿਹੜੇ ਪੰਜਾਬੀ ਪਾਠਕ ਨੇ, ਇਹਨਾਂ ਦੇ ਲਈ ਧਰਮ ਪੁਸਤਕਾਂ ਦਾ ਅਨੁਵਾਦ ਪੰਜਾਬੀ 'ਚ ਕਰਤਾ, ਠੀਕ ਹੈ। ਇੰਗਲਿਸ਼ 'ਚ ਇਹਨਾਂ ਦੀਆਂ ਪੁਸਤਕਾਂ ਸੀ, ਕਿਸ 'ਚ ਅਨੁਵਾਦ ਕਰਤਾ, ਟਰਾਂਸਲੇਟ ਕਰਤਾ ਪੰਜਾਬੀ 'ਚ। ਇਸ ਸਮੇਂ ਵਿਲੀਅਮ ਕੇਰੀ ਨੇ 1812 ਦੇ ਵਿੱਚ ਪੰਜਾਬੀ ਵਿਆਕਰਣ ਪ੍ਰਕਾਸ਼ਿਤ ਕੀਤਾ। ਜੋਨ ਨਿਊਟਨ ਨੇ 1851 ਦੇ ਵਿੱਚ A Grammar of the Punjabi Language ਛਾਪੀ। 1896 ਦੇ ਵਿੱਚ ਇਸ ਦਾ ਵਾਧੇ ਵਾਲਾ ਸੰਸਕਰਣ ਪੀ ਨਿਊਟ, ਜੋ ਕਿ ਜੋਨ ਨਿਊਟਨ ਦਾ ਪੁੱਤਰ ਸੀ, ਇਸ ਦੇ ਦੁਆਰਾ ਛਾਪਿਆ ਗਿਆ, ਠੀਕ ਹੈ। ਤਾਂ ਇਸ ਨੇ ਜਿਹੜਾ ਹੈ ਇਸ ਦਾ ਐਡੀਟਡ ਜਿਹੜਾ ਪ੍ਰਕਾਸ਼ਨ ਸੀਗਾ ਉਹ ਵੀ ਛਾਪਿਆ। ਇਸ ਦਾ ਨਾਂ ਪੰਜਾਬੀ ਗ੍ਰਾਮਰ ਵਿੱਚ ਐਕਸਰ ਸਾਈਜ਼ ਐਂਡ ਵੋਕੈਬਲਰੀ ਰੱਖਿਆ ਗਿਆ। ਦੂਜੀ ਵੱਡੀ ਦੇਣ ਹੈ ਕੋਸ਼ਕਾਰੀ। ਤਾਂ ਕੋਸ਼ਕਾਰੀ ਦਾ ਸਭ ਤੋਂ ਪਹਿਲਾ ਕੋਸ਼ ਜਿਹੜਾ ਸੀਗਾ, ਡਿਕਸ਼ਨਰੀ ਜਿਹੜੀ ਸੀਗੀ, 1854 'ਚ ਪ੍ਰਕਾਸ਼ਿਤ ਹੋਈ। ਇਸ ਦੇ ਵਿੱਚ 28,000 ਦੇ ਕਰੀਬ ਸ਼ਬਦ ਜਿਹੜੇ ਸੀ, ਪਹਿਲਾ ਸ਼ਬਦ, ਫਿਰ ਉਹ ਰੋਮਨ ਸ਼ਬਦ ਦੇ ਵਿੱਚ ਉਚਾਰਨ, ਫਿਰ ਅਰਥ ਦਿੱਤੇ ਗਏ ਸੀ। ਤਾਂ ਮਤਲਬ ਪਹਿਲੀ ਜਿਹੜੀ ਡਿਕਸ਼ਨਰੀ ਸੀ, 1854 ਦੇ ਵਿੱਚ ਜਿਹੜੀ ਸੀ ਛਾਪੀ ਗਈ। 28,000 ਦੇ ਕਰੀਬ ਇਹਦੇ ਵਿੱਚ ਜਿਹੜੇ ਸੀਗੇ ਸ਼ਬਦ ਸੀ ਅਤੇ ਫਿਰ ਉਹਨਾਂ ਦਾ ਰੋਮਨ 'ਚ ਉਚਾਰਨ ਦਿੱਤਾ ਗਿਆ ਸੀ, ਫਿਰ ਅਰਥ ਵੀ ਦਿੱਤੇ ਗਏ ਸੀ। 1898 ਦੇ ਵਿੱਚ ਵਿਲਸਨ ਨੇ Grammar and Dictionary of Western Punjabi ਜਿਹੜੀ ਸੀ ਛਾਪੀ ਅਤੇ ਇਹਦੇ ਵਿੱਚ ਲੋਕ ਗੀਤ ਅਤੇ ਮੁਹਾਵਰੇ ਵੀ ਸ਼ਾਮਿਲ ਕੀਤੇ ਗਏ। ਤਾਂ ਕਹਿਣ ਦਾ ਮਤਲਬ ਜਿਹੜੀਆਂ ਬਾਹਰਲੀਆਂ ਬੁੱਕਸ ਸੀ, ਧਾਰਮਿਕ ਬੁੱਕਸ ਸੀ, ਉਹਨਾਂ ਦਾ ਜਿਹੜਾ ਹੈਗਾ ਆਪਣੇ ਪੰਜਾਬੀ ਦੇ ਵਿੱਚ ਟਰਾਂਸਲੇਸ਼ਨ ਦੇ ਸਮੇਤ ਜਿਹੜੀਆਂ ਡਿਕਸ਼ਨਰੀਆਂ ਵਗੈਰਾ ਜਿਹੜੀਆਂ ਨੇ ਛਾਪੀਆਂ ਗਈਆਂ। ਤਾਂ ਅੰਗਰੇਜ਼ ਜਿਹੜੇ ਮਿਸ਼ਨਰੀ ਸੀ, ਇਹਨਾਂ ਨੇ ਪੰਜਾਬੀ ਵਿੱਚ ਬਹੁਤ ਕੁਝ ਲਿਖਿਆ, ਬਹੁਤ ਕੁਝ ਛਾਪਿਆ। ਮੇਨ ਇਹਨਾਂ ਦਾ ਏਮ, ਜਿਹੜਾ ਮਨੋਰਥ ਸੀਗਾ, ਜਿਹੜਾ ਇਹਨਾਂ ਦਾ ਉਦੇਸ਼ ਸੀਗਾ, ਉਹ ਕੀ ਸੀ? ਈਸਾਈ ਮਤ ਦਾ ਪ੍ਰਚਾਰ ਕਰਨਾ, ਠੀਕ ਹੈ। ਅਤੇ ਨਾਲ ਧਰਮ ਦਾ ਤਾਂ ਇਹ ਪ੍ਰਚਾਰ ਕਰ ਰਹੇ ਸੀ, ਨਾਲ ਪ੍ਰਚਾਰ ਹੋ ਗਿਆ ਕਿਸ ਚੀਜ਼ ਦਾ ਕਿ ਲਿਟਰੇਚਰ ਜਿਹੜਾ ਹੈ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਸੀ ਉਪਜਣਾ ਸ਼ੁਰੂ ਹੋ ਗਿਆ। ਪ੍ਰਚਾਰ ਲਈ ਇਹਨਾਂ ਨੇ ਨਵੇਂ ਨਵੇਂ ਸਾਹਿਤ ਦੇ ਰੂਪ ਵਰਤੇ ਅਤੇ ਉਹਨਾਂ ਨੇ ਪੰਜਾਬੀ ਲੇਖਕਾਂ ਨੂੰ ਵੀ ਪ੍ਰੇਰਨਾ ਦਿੱਤੀ। ਜੀਵਨੀ, ਸਫ਼ਰਨਾਮਾ, ਨਾਟਕ, ਨਾਵਲ, ਕਹਾਣੀ, ਇਹ ਸਾਰੇ ਸਾਹਿਤ ਰੂਪ ਪਹਿਲੀ ਵਾਰ ਪੰਜਾਬ 'ਚ ਵਰਤੇ ਗਏ। ਤਾਂ ਪਹਿਲਾਂ ਤਾਂ ਉਹ ਤੋਂ ਪਹਿਲਾਂ ਜਿਹੜੀ ਕਾਫੀਆਂ ਹੋ ਗਈਆਂ, ਹੈ ਨਾ, ਕਵਿਤਾਵਾਂ ਹੋ ਗਈਆਂ, ਐਵੇਂ ਦੀਆਂ ਚੀਜ਼ਾਂ ਹੁੰਦੀਆਂ ਸੀ। ਲੇਕਿਨ ਹੁਣ ਕੀ ਆ ਗਏ? ਨਵੇਂ ਜਿਹੜੇ ਸੀਗੇ ਰੂਪ ਵਾਰਤਕ ਦੇ, ਇਹ ਆ ਗਏ। ਕਿਹੜੇ ਕਿਹੜੇ? ਜੀਵਨੀ, ਸਫ਼ਰਨਾਮਾ, ਨਵੇਂ ਨਵੇਂ ਸਾਹਿਤਿਕ ਰੂਪ ਆ ਗਏ, ਠੀਕ ਹੈ। ਜੀਵਨੀ, ਸਫ਼ਰਨਾਮਾ, ਨਾਟਕ, ਨਾਵਲ, ਕਹਾਣੀ, ਹੈ ਨਾ। ਅਤੇ ਅਨੁਵਾਦਾਂ ਦੇ ਰਾਹੀਂ ਜਦੋਂ ਟਰਾਂਸਲੇਸ਼ਨ ਹੋ ਗਈ, ਇਹਨਾਂ ਨੇ ਪੰਜਾਬੀ ਪਾਠਕਾਂ ਨੂੰ ਬਾਹਰਲੇ ਸੰਸਾਰ ਤੋਂ ਵੀ ਜਾਣੂ ਕਰਾਇਆ। ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਸੀ ਕਿ ਬਾਹਰਲੇ ਸੰਸਾਰਾਂ 'ਚ ਕੀ ਹੋ ਰਿਹਾ। ਤਾਂ ਤੁਹਾਨੂੰ ਪੜ੍ਹ ਕੇ ਪਤਾ ਲੱਗਿਆ ਇਹਨਾਂ ਦਾ ਲਿਟਰੇਚਰ ਕਿ ਇਹ ਤਾਂ ਪਹਿਲਾਂ ਜਿਹੜੇ ਬਹੁਤ ਸਾਰੀ ਕੰਟਰੀਜ਼ ਸੀਗੀਆਂ, ਇਹ ਤਾਂ ਪਹਿਲਾਂ ਵੀ ਗੁਲਾਮ ਸੀਗੀਆਂ, ਹੈ ਨਾ। ਅਤੇ ਕਹਿਣ ਦਾ ਮਤਲਬ ਕਿ ਬਹੁਤ ਸਾਰੇ ਦੇਸ਼ ਕਹਿੰਦੇ ਗੁਲਾਮ ਸੀ ਅਤੇ ਲੋਕਾਂ ਨੇ ਆਪਣੇ ਆਪ ਨੂੰ ਆਜ਼ਾਦ ਕਿੱਦਾਂ ਕਰਾਇਆ। ਤਾਂ ਆਪਾਂ ਜਿਹੜਾ ਹੈ ਆਪਣੇ ਅੰਦਰ ਜਿਹੜਾ ਹੈਗਾ ਬਹੁਤ ਸਾਰੀ ਜਿਹੜੀ ਹੈ ਚੇਤਨਾ ਜਾਗੀ ਨਵੀਂ, ਠੀਕ ਹੈ, ਲਿਟਰੇਚਰ ਇਹਨਾਂ ਦਾ ਪੜ੍ਹ ਕੇ, ਮਿਸ਼ਨਰੀਆਂ ਦਾ, ਅੰਗਰੇਜ਼ਾਂ ਦਾ। ਤਾਂ ਅਨੁਵਾਦਾਂ ਰਾਹੀਂ ਜਦੋਂ ਟਰਾਂਸਲੇਸ਼ਨ ਇਹਨਾਂ ਦੇ ਲਿਟਰੇਚਰ ਦਾ ਜਦੋਂ ਅਸੀਂ ਟਰਾਂਸਲੇਸ਼ਨ ਪੜ੍ਹਿਆ, ਬਾਹਰਲੇ ਸੰਸਾਰ ਤੋਂ ਅਸੀਂ ਜਾਣੂ ਹੋਏ, ਸਾਡਾ ਗਿਆਨ ਵਧਿਆ। ਕਵਿਤਾ ਅਜਿਹਾ ਸਾਹਿਤ ਦਾ ਰੂਪ ਹੈ ਜਿਹੜੀ ਇਹਨਾਂ ਈਸਾਈ ਮਿਸ਼ਨਰੀਆਂ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਹੀ ਸਿਖਰ ਜਿਹੜੀ ਸੀ ਛੂਹ ਚੁੱਕੀ ਸੀ। ਤਾਂ ਮਤਲਬ ਮੈਂ ਹੁਣੇ ਦੱਸ ਕੇ ਹਟੀ ਹਾਂ, ਕਵਿਤਾ ਤਾਂ ਪਹਿਲਾਂ ਹੀ ਚੱਲ ਰਹੀ ਸੀ, ਲੇਕਿਨ ਜਿਹੜੇ ਹੋਰ ਵਾਰਤਕ ਰੂਪ ਨੇ ਨਾ, ਆਪਣੇ ਸਾਹਿਤਕ ਰੂਪ ਨੇ, ਜੀਵਨੀ, ਸਫ਼ਰਨਾਮਾ, ਨਾਟਕ, ਨਾਵਲ, ਠੀਕ ਹੈ, ਕਿਉਂਕਿ ਨਾਵਲ ਜਿਹੜੇ ਸੀ ਨਾ ਇਹਨਾਂ ਦੇ ਅੰਗਰੇਜ਼ੀ 'ਚ ਹੁੰਦੇ ਸੀਗੇ, ਵੱਡੇ ਵੱਡੇ ਨਾਵਲ, ਠੀਕ ਹੈ, ਆਪਣੇ ਇੰਨਾ ਜ਼ਿਆਦਾ ਨਹੀਂ ਸੀ ਪੋਪੂਲਰ। ਤਾਂ ਇਹਨਾਂ ਦੇ ਬਹੁਤ ਕਾਫੀ ਸਿਟਿੰਗਸ ਦੇ ਜਿਹੜੇ ਸੀਗੇ ਨਾਵਲ ਹੁੰਦੇ ਸੀਗੇ, ਬਹੁਤ ਹੀ ਜ਼ਿਆਦਾ ਨਾਟਕ ਵਗੈਰਾ ਤੁਸੀਂ ਕਹਿ ਲਓ, ਨੋਵਲ ਕਹਿ ਲਓ, ਬਹੁਤ ਵੱਡੇ ਵੱਡੇ ਹੁੰਦੇ ਸੀ। ਤਾਂ ਉਹ ਸਾਰੇ ਜਦੋਂ ਪੰਜਾਬੀ 'ਚ ਛਪੇ ਤਦ ਸਪੈਸ਼ਲੀ ਧਾਰਮਿਕ, ਠੀਕ ਹੈ, ਤਾਂ ਸਾਨੂੰ ਜਿਹੜਾ ਹੈ ਸਾਡਾ ਗਿਆਨ ਵੀ ਵਧਿਆ। ਅਤੇ ਕਵਿਤਾ ਤਾਂ ਪਹਿਲਾਂ ਹੀ ਆਪਣੀ ਜਿਹੜਾ ਸੀਗਾ ਇੱਥੇ ਜਿਹੜੀ ਸੀਗੀ ਚੱਲ ਰਹੀ ਸੀ। ਇਸ ਲਈ ਜਿਹੜੇ ਮਿਸ਼ਨਰੀ ਸੀ, ਇਹਨਾਂ ਨੇ ਆਪਣੇ ਧਰਮ ਦਾ ਪ੍ਰਚਾਰ ਕਰਨ ਲਈ ਇਸ ਰੂਪ ਤੋਂ ਕਿਨਾਰੇ ਕੀਤਾ। ਮਤਲਬ ਕਵਿਤਾ ਦੇ ਇਹਨਾਂ ਨੇ ਜਿਹੜਾ ਹੈ ਆਪਣਾ ਕਵਿਤਾ ਨੂੰ, ਕਿਉਂਕਿ ਕਵਿਤਾ ਤਾਂ ਪਹਿਲਾਂ ਹੀ ਬਹੁਤ ਫੇਮਸ ਸੀ ਇੱਥੇ, ਤਾਂ ਇਸ ਕਰਕੇ ਇਹਨਾਂ ਨੇ ਇਸ ਨੂੰ ਸਾਈਡ ਕਰਤਾ ਕਵਿਤਾ ਨੂੰ। ਜੇ ਕਿਤੇ ਵਰਤਿਆ ਤਾਂ ਸਿਰਫ ਤੁਕਬੰਦੀ 'ਚ ਹੀ ਵਰਤਿਆ। ਪੰਜਾਬੀ ਵਿੱਚ ਜੀਵਨੀਆਂ ਲਿਖਣ ਦੀ ਪਿਰਤ ਦਾ ਜਨਮ ਸਾਖੀ ਸਾਹਿਤ ਦੇ ਨਾਲ ਹੀ ਪੈ ਗਈ, ਪਰ ਪੱਛਮੀ ਢੰਗ ਨਾਲ ਜੀਵਨੀ ਲਿਖਣ ਦਾ ਸਟਾਰਟਿੰਗ ਦਾ ਕੰਮ ਈਸਾਈ ਮਿਸ਼ਨਰੀਆਂ ਨੇ ਕੀਤਾ, ਠੀਕ ਹੈ। ਵੈਸਟਰਨ ਤੌਰ ਦੇ ਉੱਤੇ ਜਿਹੜੀਆਂ ਜਨਮ ਸਾਖੀਆਂ ਲਿਖੀਆਂ ਗਈਆਂ, ਤਾਂ ਇਹ ਸਟਾਰਟਿੰਗ ਮਿਸਾਈ ਜਿਹੜੇ ਸੀ ਈਸਾਈ ਮਿਸ਼ਨਰੀਆਂ ਨੇ ਕੀਤਾ। ਇਹਨਾਂ ਦੇ ਵੱਲੋਂ ਹਜ਼ਰਤ ਈਸਾ ਦੇ ਜੀਵਨ ਨਾਲ ਸੰਬੰਧਿਤ ਲਿਖੀ ਜੀਵਨੀ ਤੋਂ ਪ੍ਰੇਰਨਾ ਲੈ ਕੇ ਸਿੰਘ ਸਭਾ ਲਹਿਰ ਦੇ ਪ੍ਰਭਾਵ ਅਧੀਨ ਅਨੇਕ ਲੇਖਕਾਂ ਨੇ ਗੁਰੂ ਸਾਹਿਬਾਨ ਸ਼੍ਰੋਮਣੀ ਸਿੱਖਾਂ ਦੇ ਜੀਵਨ ਬਿਰਤਾਂਤ ਲਿਖੇ। ਤਾਂ ਦੇਖੋ, ਹਜ਼ਰਤ ਈਸਾ ਦੀ ਜਦੋਂ ਇਹਨਾਂ ਨੇ ਜੀਵਨੀ ਪੜ੍ਹੀ ਹੈ ਆਪਣੇ ਪੰਜਾਬੀਆਂ ਨੇ, ਤਾਂ ਇਹਨਾਂ ਤੋਂ ਪ੍ਰੇਰਨਾ ਲੈ ਕੇ, ਇਹਨਾਂ ਦੀਆਂ ਜੀਵਨੀਆਂ ਤੋਂ ਪ੍ਰੇਰਨਾ ਲੈ ਕੇ ਜਿਹੜਾ ਹੈ ਗੁਰੂ ਸਾਹਿਬਾਨਾਂ ਦੀਆਂ ਵੀ ਜੀਵਨੀਆਂ ਜਿਹੜੀਆਂ ਨੇ ਆਪਣੇ ਪੰਜਾਬੀ ਸਾਹਿਤ 'ਚ ਲਿਖੀਆਂ ਗਈਆਂ, ਵੀ ਜਦੋਂ ਇਹਨਾਂ ਦੀਆਂ ਜਿਹੜੇ ਹੈਗੇ ਇਹ ਇੱਕ ਸਾਹਿਤਿਕ ਰੂਪ ਹੈਗਾ, ਤਾਂ ਆਪਾਂ ਜਿਹੜਾ ਹੈ ਜੀਵਨੀ ਕਿਉਂ ਨਹੀਂ ਗੁਰੂਆਂ ਦੀ ਪ੍ਰੈਜ਼ੈਂਟ ਕਰ ਸਕਦੇ, ਠੀਕ ਹੈ। ਤਾਂ ਗੁਰੂ ਸਾਹਿਬਾਨਾਂ ਦੀਆਂ ਜੀਵਨੀਆਂ ਲਿਖੀਆਂ ਗਈਆਂ, ਸ਼੍ਰੋਮਣੀ ਸਿੱਖਾਂ ਦੀਆਂ ਜਿਹੜੇ ਜੀਵਨ ਬਿਰਤਾਂਤ ਨੇ ਜੀਵਨੀਆਂ ਦੇ ਰੂਪ 'ਚ ਲਿਖੇ ਗਏ। 1898 ਈਸਵੀ ਦੇ ਵਿੱਚ ਪ੍ਰਕਾਸ਼ਿਤ ਹੋਈ 80 ਪੇਜਾਂ ਦੀ ਜਿਹੜੀ ਬੁੱਕ ਸੀਗੀ ਏਸ਼ੀਆ ਦੀ ਸੈਲ ਨੂੰ ਪੰਜਾਬੀ ਦਾ ਪਹਿਲਾ ਸਫ਼ਰਨਾਮਾ ਜਿਹੜਾ ਹੈ ਕਿਹਾ ਜਾ ਸਕਦਾ ਹੈ, ਠੀਕ ਹੈ। ਸੋ ਇੰਪੋਰਟੈਂਟ ਕੁਐਸਚਨ ਸ਼ਾਰਟ 'ਚ ਵੀ ਆ ਸਕਦਾ ਹੈ। ਅਗਿਆਤ ਲੇਖਕ, ਜਿਨ੍ਹਾਂ ਦੇ ਨਾਮ ਨਹੀਂ ਹੈਗੇ, ਠੀਕ ਹੈ, ਤੇ ਉਹਨਾਂ ਨੇ ਅਨੋਨਮਸ ਦੇ ਨਾਮ ਦੇ ਉੱਤੇ ਲਿਖਿਆ। ਅਗਿਆਤ ਲੇਖਕਾਂ ਦੁਆਰਾ ਲਿਖੇ ਹੋਏ ਇੱਕ ਸਫ਼ਰਨਾਮੇ ਵਿੱਚ ਸੀਰੀਆ, ਅਰਬ, ਫਰਾਂਸ, ਚੀਨ, ਕੰਬੋਡੀਆ ਹੋ ਗਿਆ, ਹਿੰਦੁਸਤਾਨ, ਤੁਰਕਿਸਤਾਨ ਆਦਿ ਦੇਸ਼ਾਂ ਦਾ ਅੱਖੀਂ ਵੇਖਿਆ ਹਾਲ ਜਿਹੜਾ ਹੈ ਇਸ 'ਚ ਦਰਜ ਹੈ। ਕਿਹਦੇ ਵਿੱਚ? ਅਗਿਆਤ ਲੇਖਕ ਦਾ ਇੱਕ ਸਫ਼ਰਨਾਮਾ ਜਿਹੜਾ ਲਿਖਿਆ ਹੋਇਆ, ਤਾਂ ਉਸਨੇ ਕਾਫੀ ਸਾਰੇ ਬਿਰਤਾਂਤ ਜਿਹੜੇ ਅੱਖੀਂ ਦੇਖਿਆ ਹਾਲ ਇਸ 'ਚ ਦਰਜ ਕੀਤਾ। ਨਾਟਕ ਲਿਖਣ ਦੀ ਸਟਾਰਟਿੰਗ ਵੀ ਈਸਾਈ ਮਿਸ਼ਨਰੀਆਂ ਨੇ ਕੀਤੀ ਹੈ, ਕਿਉਂਕਿ ਪਹਿਲਾਂ ਆਪਣੇ ਨਾਟਕ, ਮਤਲਬ ਆਪਾਂ ਨੂੰ ਇਹ ਆਪਾਂ ਲਿਖਦੇ ਸੀ, ਲੇਕਿਨ ਆਪਾਂ ਨੂੰ ਇਹ ਨਹੀਂ ਸੀ ਪਤਾ ਕਿ ਇਸ ਨੂੰ ਜਿਹੜਾ ਹੈ ਨਾਟਕ ਕਿਹਾ ਜਾਂਦਾ, ਇਹਨੂੰ ਪਲੇ ਕਿਹਾ ਜਾਂਦਾ। ਪਲੇ ਕਿੱਥੋਂ ਸਟਾਰਟ ਹੋਏ ਨੇ? ਅੰਗਰੇਜ਼ਾਂ ਤੋਂ, ਠੀਕ ਹੈ, ਈਸਾਈ ਮਿਸ਼ਨਰੀਆਂ ਤੋਂ। ਨਾਟਕ ਲਿਖਣ ਦੀ ਸ਼ੁਰੂਆਤ ਵੀ ਈਸਾਈ ਮਿਸ਼ਨਰੀਆਂ ਨੇ ਕੀਤੀ। ਨਾਟਕਕਾਰ ਜਿਹੜੇ ਨੇ ਬਚਿੰਤ ਸਿੰਘ, ਸਰਦਾਰ ਬਚਿੰਤ ਸਿੰਘ ਨੇ 10 ਪੰਨਿਆਂ ਦੇ ਇੱਕ ਲਘੂ ਨਾਟਕ ਮਲਕਾ ਅਸਤਰ ਪਠਾਨਕੋਟ 'ਚ ਲਿਖੇ ਤੇ ਫਿਰ ਉਸਨੂੰ ਫਿਰੋਜ਼ਪੁਰ ਤੋਂ ਪ੍ਰਕਾਸ਼ਿਤ ਕੀਤਾ ਗਿਆ, ਠੀਕ ਹੈ। ਤਾਂ ਆਪਣੇ ਪੰਜਾਬੀ ਦਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਫੇਮਸ ਜਿਹੜਾ ਹੈਗਾ ਨਾਟਕ ਕਿਹੜਾ ਹੈਗਾ? ਛੋਟਾ ਜਿਹਾ ਨਾਟਕ ਹੈ, ਲਘੂ ਨਾਟਕ ਹੈ ਮਲਕਾ ਅਸਤਰ, ਸਿਰਫ 10-11 ਪੇਜਿਸ ਹੈ। ਇਹ ਕਿੱਥੋਂ ਪ੍ਰੇਰਨਾ ਮਿਲੀ ਹੈ ਨਾਟਕ ਲਿਖਣ ਦੀ? ਈਸਾਈ ਮਿਸ਼ਨਰੀਆਂ ਤੋਂ। ਪੰਜਾਬੀ ਦੇ ਵਿੱਚ ਨਾਵਲ ਲਿਖਣ 'ਚ ਆਰੰਭ ਈਸਾਈ ਮਿਸ਼ਨਰੀਆਂ ਤੋਂ ਹੋਇਆ। ਮਤਲਬ ਨਾਵਲ ਵੀ ਇਹਨਾਂ ਤੋਂ। ਹੁਣ ਆਪਾਂ ਪਿੱਛੇ ਪੜ੍ਹਿਆ ਸੀ ਕਿ ਜੀਵਨੀ ਵੀ, ਠੀਕ ਹੈ, ਨਾਟਕ ਵੀ ਇਹਨਾਂ ਤੋਂ ਆਇਆ ਤੇ ਨਾਵਲ ਵੀ। ਹੁਣ ਦੇਖੋ, ਨਾਵਲ ਜਿਹੜਾ ਹੈ ਪੰਜਾਬੀ ਦੇ ਵਿੱਚ ਨਾਵਲ ਲਿਖਣ ਦਾ ਸਟਾਰਟਿੰਗ ਵੀ ਜਿਹੜੀ ਹੈ ਈਸਾਈ ਮਿਸ਼ਨਰੀਆਂ ਤੋਂ ਹੋਈ ਹੈ। ਜੌਨ ਬਨੀਅਨ ਦੀ ਪਿਲਗ੍ਰਿਮ ਪ੍ਰੋਗਰੈਸ ਦੇ ਪੰਜਾਬੀ ਰੂਪਾਂਤਰਣ ਯਿਸੂਈ ਮੁਸਾਫਰ ਦੀ ਯਾਤਰਾ, ਠੀਕ ਹੈ, ਯਿਸੂਈ ਮੁਸਾਫਰ ਦੀ ਯਾਤਰਾ। ਸੋ ਇਹ ਜਿਹੜਾ ਹੈ ਬਿਲਕੁਲ ਟਰਾਂਸਲੇਟ ਕੀਤਾ ਗਿਆ ਹੈ। ਪਿਲਗ੍ਰਿਮਸ ਪ੍ਰੋਗਰੈਸ ਦਾ ਪੰਜਾਬੀ ਰੂਪਾਂਤਰਣ ਅਨੁਵਾਦ ਹੈ, ਟਰਾਂਸਲਿਟਰੇਸ਼ਨ ਹੈ। ਇਸ ਵਿੱਚ ਹਜ਼ਰਤ ਈਸਾ ਦੀ ਸਵਰਗ ਯਾਤਰਾ ਦਾ ਸੁਪਨਮਈ ਵਰਣਨ ਹੈ। ਤਾਂ ਦੇਖੋ, ਅੰਗਰੇਜ਼ਾਂ ਨੇ ਸਾਨੂੰ ਦੱਸਣ ਲਈ ਯੀਸ਼ੂ ਮਸੀਹ ਦੇ ਬਾਰੇ ਜਿਹੜਾ ਹੈ ਇਸ ਦੀ ਟਰਾਂਸਲੇਸ਼ਨ ਕਰਾਈ ਤੇ ਉਹਦਾ ਪੰਜਾਬੀ 'ਚ ਕਿਹੜਾ ਰੂਪਾਂਤਰਨ ਦਾ ਨਾਮ ਰੱਖਿਆ ਗਿਆ? ਯੀਸੂਈ ਮੁਸਾਫਰ ਦੀ ਯਾਤਰਾ। ਤਾਂ ਹਜ਼ਰਤ ਈਸਾ ਦੀ ਸਵਰਗ ਯਾਤਰਾ ਦਾ ਸੁਪਨਮਈ ਜਿਹੜਾ ਹੈ ਵਰਣਨ ਕੀਤਾ ਗਿਆ। ਬਹੁਤ ਸਾਰੀਆਂ ਇਹਦੇ ਵਿੱਚ ਪ੍ਰੋਬਲਮ ਸੀ, ਫਿਰ ਵੀ ਇਹ ਨਾਵਲ ਬਹੁਤ ਹੀ ਜ਼ਿਆਦਾ ਫੇਮਸ ਹੋਇਆ, ਸਾਹਿਤਿਕ ਮਹੱਤਵਪੂਰਨ ਹੈ, ਤੌਰ 'ਤੇ ਮਹੱਤਵਪੂਰਨ ਹੈ ਇਹ। ਇਸ ਸਮੇਂ ਦਾ ਇੱਕ ਹੋਰ ਨਾਵਲ ਹੈ ਜੋਤੀ ਰੁਦੇ, ਜਿਸ ਦੇ ਵਿੱਚ ਮਤਲਬ ਕਿ ਬਹੁਤ ਹੀ ਕੁਝ ਜਿਹੜਾ ਹੈ ਹਿੰਦੂ ਪਾਤਰਾਂ ਦੇ ਬਾਰੇ ਲਿਖਿਆ ਗਿਆ। ਇਸ ਦਾ ਮਤਲਬ ਹੈ ਜੋਤ ਦਾ ਉਦੇ ਹੋਣਾ। ਇਸ ਨਾਵਲ ਦੇ ਵਿੱਚ ਹਿੰਦੂ ਪਾਤਰਾਂ ਨੂੰ ਈਸਾਈ ਮਤ ਧਾਰਨ ਕਰਨ ਵੱਲ ਰੁਚਿਤ ਕੀਤਾ ਗਿਆ, ਪ੍ਰੇਰਿਤ ਕੀਤਾ ਗਿਆ ਕਿ ਵੀ ਜਿਹੜੇ ਹਿੰਦੂ ਲੋਕ ਨੇ ਉਹ ਈਸਾਈ ਮਤ ਵੱਲ ਆਉਣ ਜੋਤਿਰ ਉਦੇ ਦੇ ਵਿੱਚ, ਠੀਕ ਹੈ। ਨਾਵਲ ਦੇ ਵਿੱਚ ਜਿਹੜਾ ਹੈ ਕਾਫੀ ਕੁਝ ਜਿਹੜਾ ਹੈ ਦੱਸਿਆ ਗਿਆ। ਇਹ ਨਾਵਲ ਜਿਹੜਾ ਹੈਗਾ ਹਿੰਦੂ ਧਰਮ ਦੇ ਵਿੱਚ ਕੁਰੀਤੀਆਂ ਨੂੰ ਜਿਹੜਾ ਹੈ ਸਰੇਆਮ ਭੰਡਦਾ, ਠੀਕ ਹੈ। ਈਸਾਈ ਧਰਮ ਦੀਆਂ ਖੂਬੀਆਂ ਨੂੰ ਜਿਹੜਾ ਹੈ ਦਿਖਾਉਂਦਾ। ਇਸ ਨਾਵਲ ਦੇ ਵਿੱਚ ਈਸਾਈ ਧਰਮ ਦੀਆਂ ਖੂਬੀਆਂ, ਹਿੰਦੂ ਧਰਮ ਦੀਆਂ ਜਿਹੜੀਆਂ ਲੈਗਸ ਨੇ ਉਹ ਦੱਸੀਆਂ ਗਈਆਂ ਨੇ। ਇਸ ਤਰ੍ਹਾਂ ਕਹਾਣੀਆਂ ਦੇ ਵਿੱਚ ਵੀ ਕਹਾਣੀਆਂ ਬਹੁਤ ਜ਼ਿਆਦਾ ਲਿਖੀਆਂ ਗਈਆਂ, ਟਰਾਂਸਲੇਟ ਕੀਤੀਆਂ ਗਈਆਂ ਬਾਹਰਲੀਆਂ ਕਹਾਣੀਆਂ ਆਪਣੇ ਪੰਜਾਬੀ ਦੇ ਵਿੱਚ। ਤਾਂ ਹਜ਼ਰਤ ਈਸਾ ਦੇ ਜੀਵਨ ਨਾਲ, ਠੀਕ ਹੈ, ਜਿਹੜੀਆਂ ਵੀ ਜੁੜੀਆਂ ਹੋਈਆਂ ਸੀ ਉਹ ਕਹਾਣੀਆਂ, ਛੋਟੀਆਂ ਛੋਟੀਆਂ ਕਹਾਣੀਆਂ, ਥੋੜ੍ਹੀਆਂ ਲੰਮੀਆਂ ਕਹਾਣੀਆਂ, ਨਿੱਕੀ ਕਹਾਣੀ, ਲੰਮੀ ਕਹਾਣੀ, ਸਾਰੀਆਂ ਜਿਹੜੀਆਂ ਨੇ ਟਰਾਂਸਲੇਟ ਕੀਤੀਆਂ ਗਈਆਂ, ਜਿਹੜੀਆਂ ਕਿ ਪ੍ਰਭੂ ਜੀ ਯੀਸ਼ੂ ਮਸੀਹ ਦੇ ਨਾਲ ਜਿਹੜੀਆਂ ਸੀ ਜੁੜੀਆਂ ਹੋਈਆਂ ਸੀਗੀਆਂ। ਸਮੁੱਚੇ ਤੌਰ 'ਤੇ ਕਿਹਾ ਜਾ ਸਕਦਾ ਕਿ ਈਸਾਈ ਮਿਸ਼ਨਰੀਆਂ ਨੇ ਭਾਵੇਂ ਆਪਣੇ ਧਰਮ ਦਾ ਪ੍ਰਚਾਰ ਕੀਤਾ ਹੈ, ਪਰ ਪੰਜਾਬੀ ਮਾਧਿਅਮ ਨੂੰ ਜਿਹੜਾ ਹੈ ਪੰਜਾਬੀ ਨੂੰ ਮਾਧਿਅਮ ਬਣਾਇਆ ਅਤੇ ਇਹਨੇ ਪੱਛਮੀ ਸਾਹਿਤ ਦੀਆਂ ਜਿਹੜੇ ਪੱਛਮ ਦੇ ਸਾਹਿਤ ਦੇ ਰੂਪ ਸੀਗੇ, ਲਾਈਕ ਨੋਵਲ ਹੋ ਗਿਆ, ਹੈ ਨਾ, ਕਹਾਣੀ ਹੋ ਗਿਆ, ਲਾਈਕ ਜੀਵਨੀਆਂ ਹੋ ਗਈਆਂ, ਬਾਇਓ ਸਕੈਚ ਵਗੈਰਾ, ਉੱਥੇ ਬਾਇਓਗ੍ਰਾਫੀਜ਼ ਲਿਖੀਆਂ ਜਾਂਦੀਆਂ ਸੀਗੀਆਂ, ਤਾਂ ਉਹਨਾਂ ਨੇ ਇੱਥੇ ਉਹਨਾਂ ਸਾਹਿਤਿਕ ਰੂਪਾਂ ਨੂੰ ਲੈ ਕੇ ਇਹ ਆਏ ਨੇ। ਇਹਦੇ ਨਾਲ ਕੀ ਹੋਇਆ ਕਿ ਸਾਨੂੰ ਵੀ ਇਹ ਜੋਸ਼ ਜਾਗਿਆ ਪੰਜਾਬੀਆਂ ਨੂੰ ਕਿ ਅਸੀਂ ਵੀ ਇਹ ਰੂਪ ਦੇ ਵਾਂਗੂ ਅਸੀਂ ਵੀ ਲਿਖ ਸਕਦੇ ਹਾਂ, ਠੀਕ ਹੈ। ਤਾਂ ਆਪਾਂ ਨੇ ਗੁਰੂ ਸਾਹਿਬਾਨ ਦੇ ਜੀਵਨ ਬਾਰੇ ਲਿਖਿਆ, ਸਿੱਖਾਂ ਦੇ ਬਾਰੇ ਲਿਖਿਆ, ਹੋਰ ਹਿੰਦੂ ਸਾਧੂ ਸੰਤਾਂ ਦੇ ਬਾਰੇ ਵਧੀਆ ਲਿਖਿਆ, ਹੈ ਨਾ। ਤਾਂ ਨਵੀਆਂ ਸਾਹਿਤਿਕ ਵੰਨਗੀਆਂ ਜਿਹੜੀਆਂ ਨੇ ਆਈਆਂ ਅਤੇ ਇਸਦੀ ਪ੍ਰੇਰਨਾ ਦੇ ਨਾਲ ਸ਼ਰਧਾ ਰਾਮ ਫਿਲੌਰੀ ਅਤੇ ਬਿਹਾਰੀ ਲਾਲਪੁਰੀ ਨੇ ਪੰਜਾਬੀ ਦੇ ਵਿੱਚ ਬਹੁਤ ਸਾਰਾ ਸਾਹਿਤ ਜਿਹੜਾ ਹੈ ਰਚਿਆ। ਤੁਸੀਂ ਸ਼ਰਧਾ ਰਾਮ ਫਿਲੌਰੀ ਨੂੰ ਤਾਂ ਜਾਣਦੇ ਹੀ ਹੋਵੋਗੇ, ਹੈ ਨਾ। ਤੇ ਸ਼ਰਧਾ ਰਾਮ ਫਿਲੌਰੀ ਇੱਕ ਚੰਗੇ ਅਨੁਵਾਦਕ ਰਹੇ ਨੇ, ਟਰਾਂਸਲੇਟਰ ਰਹੇ ਨੇ, ਪ੍ਰਭਾਵਸ਼ਾਲੀ ਕਥਾਕਾਰ ਰਹੇ ਨੇ ਅਤੇ ਇਹਨਾਂ ਦੇ ਨਾਲ ਇਹਨਾਂ ਨੂੰ ਸੰਸਕ੍ਰਿਤ, ਹਿੰਦੀ, ਉਰਦੂ, ਪੰਜਾਬੀ ਦਾ ਪੂਰਾ ਗਿਆਨ ਸੀ ਅਤੇ ਚਾਰੇ ਪੰਜੇ ਭਾਸ਼ਾਵਾਂ ਦੇ ਵਿੱਚ ਲਿਖਦੇ ਹੁੰਦੇ ਸੀਗੇ, ਸੰਸਕ੍ਰਿਤ ਦੇ ਵਿੱਚ ਵੀ, ਹਿੰਦੀ 'ਚ ਵੀ, ਉਰਦੂ 'ਚ ਵੀ ਅਤੇ ਪੰਜਾਬੀ 'ਚ ਵੀ। ਤੁਸੀਂ ਇਹ ਦੇਖੋ ਕਿ ਜਿਹੜੇ ਆਪਣੇ ਪਹਿਲੇ ਉਸ ਟਾਈਮ ਪੀਰੀਅਡ ਦੇ ਜਿਹੜੇ ਆਪਣੇ ਬਜ਼ੁਰਗ ਰਹੇ ਨੇ, ਹੈ ਨਾ, 20ਵੀਂ ਸਦੀ ਦੇ ਵੀ ਆਪਣੇ ਬਜ਼ੁਰਗ ਰਹੇ ਨੇ, ਤਾਂ ਉਹਨਾਂ ਨੂੰ ਉਰਦੂ ਬਹੁਤ ਵਧੀਆ ਤਰੀਕੇ ਨਾਲ ਆਉਂਦੀ ਸੀ, ਹਿੰਦੀ, ਉਰਦੂ। ਈਵਨ ਉਹ ਲਿਖਦੇ ਵੀ ਸੀਗੇ, ਠੀਕ ਹੈ। ਆਪਣੇ ਦਾਦੇ ਪੜਦਾਦੇ ਲਾ ਲਓ ਤੁਸੀਂ, ਉਰਦੂ 'ਚ ਲਿਖਦੇ ਹੁੰਦੇ ਸੀਗੇ, ਹੈ ਨਾ। ਤਾਂ ਉਹਨਾਂ ਨੂੰ ਬਹੁਤ ਸਾਰੀਆਂ ਭਾਸ਼ਾਵਾਂ ਦਾ ਗਿਆਨ ਸੀ, ਹਿੰਦੀ ਦਾ ਵੀ, ਉਰਦੂ ਦਾ ਵੀ, ਪੰਜਾਬੀ ਦਾ ਵੀ, ਠੀਕ ਹੈ। ਕਈਆਂ ਨੂੰ ਸੰਸਕ੍ਰਿਤ ਦਾ ਵੀ ਗਿਆਨ ਹੁੰਦਾ ਸੀਗਾ। ਅਤੇ ਸ਼ਰਧਾ ਰਾਮ ਫਿਲੌਰੀ ਵੀ ਐਵੇਂ ਦੇ ਹੀ ਸੀ, ਜਿਹੜੇ ਚੰਗੇ ਅਨੁਵਾਦਕ ਵੀ ਸੀ, ਪ੍ਰਭਾਵਸ਼ਾਲੀ ਕਥਾਕਾਰ ਵੀ ਸੀ ਅਤੇ ਉਹਨਾਂ ਨੂੰ ਕਾਫੀ ਸਾਰੀਆਂ ਭਾਸ਼ਾਵਾਂ ਦਾ ਗਿਆਨ ਵੀ ਸੀ। ਸੋ ਇਹਨਾਂ ਨੇ ਬਹੁਤ ਕੁਝ ਟਰਾਂਸਲੇਟ ਕਰ ਕਰਕੇ ਲਿਖਿਆ। ਪੰਜਾਬੀ ਵਾਰਤਕ ਵਿੱਚ ਲਿਖੀਆਂ ਇਹਨਾਂ ਦੀਆਂ ਦੋ ਪੁਸਤਕਾਂ ਬੜੀਆਂ ਮਹੱਤਵਪੂਰਨ ਨੇ, ਸਿੱਖਾਂ ਦੇ ਰਾਜ ਦੀ ਵਿੱਥਿਆ ਜਿਹੜੀ 1868 'ਚ ਲਿਖੀ, ਪੰਜਾਬੀ ਬਾਤਚੀਤ 1875 ਵਿੱਚ ਲਿਖੀ ਅਤੇ ਪਹਿਲੀ ਪੁਸਤਕ ਜੋ ਕਿ ਤਿੰਨ ਹਿੱਸਿਆਂ 'ਚ ਵੰਡੀ ਹੋਈ ਹੈ, ਇਸ ਦਾ ਮਨੋਰਥ ਕੀ ਸੀ? ਸਿੱਖ ਧਰਮ, ਇਤਿਹਾਸ ਅਤੇ ਰਹੁ ਰੀਤਾਂ ਬਾਰੇ ਈਸਾਈ ਪਾਦਰੀਆਂ ਨੂੰ ਗਿਆਨ ਕਰਾਉਣਾ, ਵੀ ਸਾਡੇ ਪੰਜਾਬ ਦੇ ਸਿੱਖਾਂ ਦੇ ਦਾ ਧਰਮ ਦਾ ਇਹ ਇਤਿਹਾਸ ਹੈ, ਠੀਕ ਹੈ। ਸੋ ਇਹਨਾਂ ਨੇ ਟਰਾਂਸਲੇਟ ਕੀਤਾ। ਪੰਜਾਬੀ ਬਾਤਚੀਤ ਪੁਸਤਕ ਦਾ ਪ੍ਰਯੋਜਨ ਅੰਗਰੇਜ਼ਾਂ ਨੂੰ ਪੰਜਾਬੀ ਭਾਸ਼ਾ ਸਿਖਾਉਣ ਦੇ ਵਿੱਚ ਵੀ ਜਿਹੜਾ ਹੈ ਸਹਾਇਤਾ ਕਰਦਾ ਹੈ, ਠੀਕ ਹੈ। ਤਾਂ ਇਹਨਾਂ ਨੇ ਹੁਣ ਦੇਖੋ, ਉਹ ਤਾਂ ਟਰਾਂਸਲੇਟ ਕਰਾ ਰਹੇ ਨੇ ਈਸਾਈ ਮਿਸ਼ਨਰੀ, ਤਾਂ ਆਪਣੇ ਅਤੇ ਸ਼ਰਧਾ ਰਾਮ ਫਿਲੌਰੀ ਨੇ ਇਹ ਵੀ ਕਿਹਾ, ਕਹਿੰਦੇ ਜਦੋਂ ਅਸੀਂ ਸਿੱਖ ਸਕਦੇ ਹਾਂ ਉਹਨਾਂ ਦੀ ਭਾਸ਼ਾ, ਉਹ ਕਿਉਂ ਨਹੀਂ ਸਿੱਖ ਸਕਦੇ? ਤਾਂ ਆਪਣੇ ਕਲਚਰ ਤੋਂ ਜਾਣੂ ਕਰਾਉਣ ਲਈ ਕਿ ਸਾਡੇ ਸਿੱਖਾਂ ਦਾ ਕੀ ਇਤਿਹਾਸ ਆ, ਸਾਡੇ ਪੰਜਾਬੀਆਂ ਦਾ ਕੀ ਇਤਿਹਾਸ ਹੈ, ਬੁੱਕਸ ਛਾਪੀਆਂ ਤਾਂ ਕਿ ਇੰਗਲਿਸ਼ ਜਿਹੜੇ ਆ ਈਸਾਈ ਮਿਸ਼ਨਰੀ ਹੈ ਉਹਨਾਂ ਨੂੰ ਪੜ੍ਹਨ, ਠੀਕ ਹੈ। ਤਾਂ ਇਸ ਪੁਸਤਕ ਦੇ ਵੀ ਜਿਹੜੇ ਨੇ ਤਿੰਨ ਭਾਗ ਨੇ। ਪਹਿਲੇ ਭਾਗ ਵਿੱਚ ਮਾਝਾ, ਦੂਜੇ ਵਿੱਚ ਦੁਆਬਾ ਲੋਕਾਂ ਦੇ ਕਾਰ ਵਿਹਾਰ, ਦੈਨਿਕ ਜੀਵਨ, ਰਹਿਣ ਸਹਿਣ ਦੇ ਬਾਰੇ ਜਿਹੜਾ ਹੈ ਦੱਸਿਆ ਗਿਆ ਅਤੇ ਨਾਲ ਹੀ ਮਾਲਵੇ ਦੇ ਜੱਟਾਂ ਦੀ ਬੋਲੀ, ਰਸਮ ਰਿਵਾਜ, ਮਤਲਬ ਤਿੰਨੇ ਮਾਝਾ, ਮਾਲਵਾ ਅਤੇ ਦੁਆਬ, ਠੀਕ ਹੈ। ਇਹਨਾਂ ਤਿੰਨਾਂ ਦੇ ਜਿਹੜਾ ਹੈ ਜੋ ਲੋਕ ਕਿਵੇਂ ਰਹਿੰਦੇ ਨੇ, ਉਹਨਾਂ ਦਾ ਦੈਨਿਕ ਕੰਮ ਕੀ ਕਾਰ ਹੈ, ਹੈ ਨਾ, ਕੀ ਕੀ ਕਹਿੰਦੇ ਨੇ, ਕੀ ਕੀ ਕਿਵੇਂ ਰਹਿੰਦੇ ਨੇ, ਇਹ ਸਾਰਾ ਕੁਝ ਉਹਨਾਂ ਦੀ ਬੋਲੀ ਵਗੈਰਾ, ਆਚਾਰ ਵਿਹਾਰ ਸਾਰਾ ਕੁਝ ਸ਼ਾਮਿਲ ਕੀਤਾ ਗਿਆ ਤਾਂ ਕਿ ਜਿਹੜੇ ਲੋਕ ਨੇ ਈਸਾਈ ਮਿਸ਼ਨਰੀ ਸਾਡੇ ਬਾਰੇ ਵੀ, ਪੰਜਾਬੀ ਸਾਹਿਤ ਦੇ ਬਾਰੇ ਜਾਣਨ। ਤੇ ਲਾਲਾ ਬਿਹਾਰੀ ਲਾਲਪੁਰੀ ਪੰਜਾਬੀ ਦੀ ਸਰਬਪੱਖੀ ਉੱਨਤੀ ਦਾ ਚਾਹਵਾਨ ਵਿਦਵਾਨ, ਪੰਜਾਬੀ ਤੋਂ ਇਲਾਵਾ ਅੰਗਰੇਜ਼ੀ, ਸੰਸਕ੍ਰਿਤ, ਹਿੰਦੀ, ਉਰਦੂ, ਫਾਰਸੀ ਭਾਸ਼ਾਵਾਂ ਦਾ ਵੀ ਗਿਆਤਾ ਸੀ। ਇਹਨਾਂ ਨੇ ਪੰਜਾਬੀ ਦੇ ਵਿਕਾਸ ਲਈ 2.5 ਦਰਜਨ ਦੇ ਕਰੀਬ ਪੁਸਤਕਾਂ ਲਿਖੀਆਂ ਨੇ ਅਤੇ ਇਹਨਾਂ ਦੇ ਵਿੱਚੋਂ ਕੁਝ ਵਿੱਦਿਅਕ ਪ੍ਰਣਾਲੀ ਨਾਲ ਸੰਬੰਧਿਤ ਨੇ, ਸਿੱਖਿਆ ਦੇ ਨਾਲ ਹੈ, ਕੁਝ ਹੋਰ ਫਿਲੋਸਫੀਕਲ ਵਿਸ਼ਿਆਂ ਦੇ ਨਾਲ ਸੰਬੰਧਿਤ ਨੇ। ਇਹਨਾਂ ਨੇ ਈਸਾਈ ਪ੍ਰਚਾਰਕਾਂ ਤੋਂ, ਮਿਸ਼ਨਰੀਆਂ ਤੋਂ ਪ੍ਰੇਰਨਾ ਲੈ ਕੇ ਆਪਣੇ ਧਰਮ ਦੀ ਗੌਰਵਤਾ ਨੂੰ ਵੀ ਦਰਸਾਇਆ, ਪੰਜਾਬੀ ਮਾਤ ਭਾਸ਼ਾ ਦੀ ਸੇਵਾ ਕੀਤੀ। ਹੁਣ ਦੇਖੋ, ਬਹੁਤ ਸਾਰੇ ਪੰਜਾਬੀਆਂ ਨੂੰ ਲੱਗਣ ਲੱਗ ਗਿਆ ਸੀ ਕਿ ਈਸਾਈਆਂ ਦਾ ਇਹ ਜਿਹੜਾ ਹੈ ਈਸਾਈ ਮਿਸ਼ਨ ਬਹੁਤ ਵਧੀਆ ਹੈਗਾ, ਠੀਕ ਹੈ। ਆਪਣੇ ਧਰਮ ਨੂੰ, ਆਪਣੇ ਸਿੱਖਾਂ ਦੀਆਂ ਕੁਰਬਾਨੀਆਂ ਨੂੰ, ਠੀਕ ਹੈ, ਆਪਣੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਇਹ ਭੁੱਲਦੇ ਜਾ ਰਹੇ ਸੀਗੇ, ਠੀਕ ਹੈ। ਸੋ ਇਹ ਨਾ ਜਿਹੜੇ ਲਾਲਾ ਬਿਹਾਰੀ ਲਾਲਪੁਰੀ ਨੇ ਪਲੱਸ ਜਿਹੜੇ ਆਪਣੇ ਸ਼ਰਧਾ ਰਾਮ ਫਿਲੌਰੀ ਨੇ, ਇਹਨਾਂ ਨੇ ਆਪਣੇ ਪੰਜਾਬੀਆਂ ਨੂੰ ਦੱਸਿਆ ਕਿ ਆਪਣਾ ਧਰਮ ਬਹੁਤ ਵਧੀਆ ਅਤੇ ਆਪਣਾ ਸਾਹਿਤ ਬਹੁਤ ਵਧੀਆ, ਆਪਣਾ ਕਲਚਰ ਬਹੁਤ ਵਧੀਆ, ਠੀਕ ਹੈ। ਸੋ ਇਹਨਾਂ ਨੇ ਅੰਗਰੇਜ਼ੀ, ਸੰਸਕ੍ਰਿਤ, ਹਿੰਦੀ, ਉਰਦੂ, ਫਾਰਸੀ ਭਾਸ਼ਾਵਾਂ ਦੇ ਗਿਆਤਾ ਸੀ ਜਿਹੜੇ ਲਾਲਾ ਬਿਹਾਰੀ ਲਾਲਪੁਰੀ ਹੋਏ ਨੇ। ਅਤੇ ਇਹਨਾਂ ਨੇ ਪੰਜਾਬੀ ਵਿਕਾਸ ਲਈ ਤਕਰੀਬਨ 2.5 ਦਰਜਨ ਦੇ ਕਰੀਬ ਪੁਸਤਕਾਂ ਲਿਖੀਆਂ ਅਤੇ ਫਿਲੋਸਫੀ ਦੱਸੀ ਅਤੇ ਉਹਨਾਂ ਨੂੰ ਵੀ ਦੱਸਿਆ ਵੀ ਸਾਡੇ ਜਿਹੜੇ ਸਿੱਖਾਂ ਦਾ ਸਾਹਿਤ ਹੈ, ਸਾਡੇ ਪੰਜਾਬੀਆਂ ਦਾ ਸਾਹਿਤ ਹੈ, ਸਾਡੇ ਧਰਮ ਦੀ ਕੀ ਗੌਰਵਤਾ ਆ ਰਹੀ, ਠੀਕ ਹੈ। ਅਤੇ ਪੰਜਾਬੀ ਮਾਤ ਭਾਸ਼ਾ ਦੀ ਵੀ ਸੇਵਾ ਕੀਤੀ, ਪੰਜਾਬੀ ਦੇ ਵਿੱਚ ਕਾਫੀ ਕੁਝ ਇਹਨਾਂ ਨੇ ਲਿਖਿਆ। ਇਸ ਤੋਂ ਇਲਾਵਾ ਪ੍ਰੋਫੈਸਰ ਗੁਰਮੁਖ ਸਿੰਘ ਅਤੇ ਗਿਆਨੀ ਦਿੱਤ ਸਿੰਘ, ਭਾਈ ਵੀਰ ਸਿੰਘ ਦੀਆਂ ਰਚਨਾਵਾਂ ਨੇ ਵੀ ਇਸੇ ਦੌਰ ਦੇ ਵਿੱਚ ਜਿਹੜੇ ਸੀ ਹੋਂਦ 'ਚ ਆਈਆਂ ਨੇ ਅਤੇ ਕਾਫੀ ਕੁਝ ਉਹਨਾਂ ਨੇ ਵੀ ਲਿਖਿਆ। ਪ੍ਰੋਫੈਸਰ ਗੁਰਮੁਖ ਸਿੰਘ ਨੇ ਸਿੰਘ ਸਭਾ ਦੇ ਉਦੇਸ਼ਾਂ ਦੀ ਪੂਰਤੀ ਲਈ ਪੰਜਾਬੀ ਪੱਤਰਕਾਰੀ ਨੂੰ ਵੀ ਵਿਰਧਿਤ ਕੀਤਾ।
ਅਤੇ ਇਹਨਾਂ ਨੇ ਗੁਰਮੁਖੀ ਅਖਬਾਰ 1880 ਦੇ ਵਿੱਚ, ਵਿੱਦਿਅਕ ਪੰਜਾਬ 81 ਦੇ ਵਿੱਚ, ਖਾਲਸਾ ਗਜ਼ਟ 85 ਦੇ ਵਿੱਚ, ਸੁਧਾਰਕ 1888 ਦੇ ਵਿੱਚ ਅਤੇ ਬਹੁਤ ਸਾਰੇ ਪੱਤਰ ਪੰਜਾਬੀ 'ਚ ਜਾਰੀ ਕੀਤੇ ਨੇ ਪੰਜਾਬੀ ਮਾਤ ਭਾਸ਼ਾ ਦੀ ਸੇਵਾ ਕਰਨ ਲਈ, ਵੀ ਮਤਲਬ ਪੰਜਾਬੀ ਨੂੰ ਅੱਗੇ ਲੈ ਕੇ ਜਾਣ ਲਈ। ਇਸ ਤਰ੍ਹਾਂ ਗਿਆਨੀ ਦਿੱਤ ਸਿੰਘ ਨੇ ਆਪਣੀਆਂ ਰਚਨਾਵਾਂ ਰਾਹੀਂ ਸਿੱਖ ਧਰਮ ਦੇ ਸ਼ੁੱਧ ਸਰੂਪ ਨੂੰ ਨਿਤਾਰ ਕੇ ਜਿਹੜਾ ਸੀਗਾ ਪੇਸ਼ ਕੀਤਾ ਅਤੇ ਸਿੱਖ ਇਤਿਹਾਸ ਦੀਆਂ ਸ਼ਾਨਦਾਰ ਪਰੰਪਰਾਵਾਂ ਨੂੰ ਚਿਤਾਰਨ ਲਈ ਜਿਹੜਾ ਹੈ ਪੱਤਰਕਾਰੀ ਨੂੰ ਮਾਧਿਅਮ ਬਣਾਇਆ, ਕਿਉਂਕਿ ਇਹਨਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਖਾਲਸਾ ਅਖਬਾਰ 'ਚ ਹੀ ਛਪਦੀਆਂ ਸੀ, ਸੋ ਤਾਂ ਕਰਕੇ ਇਹਨਾਂ ਨੇ ਅੱਗੇ ਲੈ ਕੇ ਗਏ ਸਿੱਖ ਇਤਿਹਾਸ ਨੂੰ। ਭਾਈ ਵੀਰ ਸਿੰਘ ਨੇ ਵੀ ਜਿਹੜਾ ਹੈ ਪੰਜਾਬੀ ਵਾਰਤਕ ਨੂੰ ਆਧੁਨਿਕ ਲੀਹਾਂ 'ਤੇ ਲੈ ਕੇ ਗਏ, ਵਿਕਸਿਤ ਕੀਤਾ ਅਤੇ ਭਾਈ ਸਾਹਿਬ ਨੇ ਜਿਹੜਾ ਹੈ ਤਿੰਨ ਅੱਧ ਇਤਿਹਾਸਕ ਨਾਵਲ ਸੁੰਦਰੀ, ਵਿਜੇ ਸਿੰਘ ਅਤੇ ਸਤਵੰਤ ਕੌਰ ਲਿਖੇ ਅਤੇ 1894 ਦੇ ਵਿੱਚ ਖਾਲਸਾ ਟਰੈਕਟ ਸੁਸਾਇਟੀ ਦੀ ਸਥਾਪਨਾ ਕੀਤੀ ਅਤੇ ਨਿੱਕੇ ਨਿੱਕੇ ਟਰੈਕਟਾਂ ਦੇ ਰਾਹੀਂ ਜਿਹੜਾ ਹੈਗਾ ਇਹਨਾਂ ਨੇ ਸਿੱਖ ਧਰਮ ਦਾ ਪ੍ਰਚਾਰ ਕੀਤਾ। ਦੇਖੋ, ਉਧਰ ਮਿਸ਼ਨਰੀ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਨੇ, ਇੱਧਰੋਂ ਬਹੁਤ ਸਾਰੇ ਜਿਹੜੇ ਆਪਣੇ ਇੱਧਰ ਦੇ ਲੋਕ ਨੇ ਉਹਨਾਂ ਨੇ ਵੀ, ਸ਼ਰਧਾ ਰਾਮ ਫਿਲੌਰੀ ਹੋ ਗਏ, ਹੈ ਨਾ, ਭਾਈ ਵੀਰ ਸਿੰਘ ਹੋ ਗਏ, ਅਤੇ ਇਹ ਬਹੁਤ ਸਾਰੇ ਲੋਕਾਂ ਨੇ ਜਿਹੜਾ ਹੈਗਾ ਆਪਣੇ ਧਰਮ ਦਾ ਵੀ ਪ੍ਰਚਾਰ ਕੀਤਾ, ਆਪਣੇ ਜਿਹੜਾ ਹੈ ਪੰਜਾਬ ਦੀ ਮਾਤਰ ਭਾਸ਼ਾ ਦਾ ਵਿਸਤਾਰ ਕੀਤਾ ਅਤੇ 1899 ਦੇ ਵਿੱਚ ਖਾਲਸਾ ਸਮਾਚਾਰ ਰਾਹੀਂ ਜਿਹੜਾ ਹੈ ਇਹਨਾਂ ਨੇ ਸਿੱਖ ਧਰਮ ਦਾ ਪ੍ਰਚਾਰ ਕੀਤਾ। ਤਾਂ ਅੱਗੇ ਜਿਹੜਾ ਹੈ ਇਹ ਆਪਣੇ ਸਾਹਿਤ ਨੂੰ ਜਿਹੜੇ ਨੇ ਲੈ ਕੇ ਗਏ ਨੇ। ਤਾਂ ਇਹ ਜਿਹੜਾ ਕਾਲ ਹੈਗਾ 1851 ਤੋਂ 1900 ਤੱਕ ਦਾ, ਸਾਹਿਤ ਦੇ ਵਿਕਾਸ ਦੇ ਵਿੱਚ ਪੰਜਾਬੀ ਪੱਤਰਕਾਰੀ ਦਾ ਵਿਸ਼ੇਸ਼ ਯੋਗਦਾਨ ਰਿਹਾ ਇਸ ਕਾਲ ਦੇ ਵਿੱਚ। 1854 ਦੇ ਵਿੱਚ ਈਸਾਈ ਮਿਸ਼ਨਰੀਆਂ ਨੇ ਚੌਪੱਤਰੀਆਂ ਨਾਂ ਦਾ ਪੱਤਰ ਪ੍ਰਕਾਸ਼ਿਤ ਕਰਨਾ ਜਿਹੜਾ ਹੈ ਸ਼ੁਰੂ ਕੀਤਾ, ਜੋ ਕਿ ਮਿਤੀਹੀਣ ਸੀ, ਮਤਲਬ ਡੇਟ ਨਹੀਂ ਸੀ ਇਹ 'ਤੇ ਲਿਖੀ ਹੁੰਦੀ। ਅਤੇ ਪੰਜਾਬੀ ਦਾ ਸਭ ਤੋਂ ਪਹਿਲਾ ਪੱਤਰ ਅਖਬਾਰ ਸ਼੍ਰੀ ਦਰਬਾਰ ਸਾਹਿਬ ਸੀ, ਜਿਸ ਨੂੰ ਮਾਰਚ 1867 ਦੇ ਵਿੱਚ ਜਾਰੀ ਕੀਤਾ ਗਿਆ। ਗੁਰਮੁਖੀ ਲਿਪੀ ਵਿੱਚ ਛਪਣ ਵਾਲਾ ਇਹ ਹਿੰਦੀ ਭਾਸ਼ਾ ਦਾ ਪੱਤਰ ਸੀ, ਜਿਸ ਦੇ ਵਿੱਚ ਹਿੰਦੂ ਧਰਮ ਦਾ ਪ੍ਰਚਾਰ ਕੀਤਾ ਜਾਂਦਾ ਸੀਗਾ, ਠੀਕ ਹੈ। ਗੁਰਮੁਖੀ ਲਿਪੀ ਦੇ ਵਿੱਚ ਇਹ ਛਪਦਾ ਸੀ। ਇਹ ਹਿੰਦੀ ਭਾਸ਼ਾ ਦਾ ਪੱਤਰ ਸੀਗਾ ਜਿਹੜਾ ਕਿ ਹਿੰਦੂ ਧਰਮ ਦਾ ਪ੍ਰਚਾਰ ਕੀਤਾ ਜਾਂਦਾ ਸੀ ਇਹਦੇ ਵਿੱਚ, ਠੀਕ ਹੈ। ਤਾਂ ਇਸ ਤੋਂ ਮਗਰੋਂ 1875 ਦੇ ਵਿੱਚ ਗਿਆਨੀ ਹਜ਼ਾਰਾ ਸਿੰਘ ਦੀ ਪ੍ਰੇਰਨਾ ਦੇ ਨਾਲ ਸੁਕਾਵਿ ਸੰਬੋਧਨੀ, 1876 ਦੇ ਵਿੱਚ ਅਖਬਾਰ ਕਾਵਿ ਚੰਦਰੋਦਯ ਨਾਂ ਦਾ ਮਾਸਿਕ ਪੱਤਰ ਸ਼ੁਰੂ ਕੀਤਾ ਗਿਆ। ਇਹਦੇ ਵਿੱਚ ਜਿਹੜਾ ਹੈ ਮਤਲਬ ਕਿ ਆਪਣੇ ਧਰਮਾਂ ਦਾ ਪ੍ਰਚਾਰ ਜਿਹੜਾ ਸੀਗਾ ਕੀਤਾ ਗਿਆ, ਹਿੰਦੂ ਧਰਮ ਦਾ, ਸਿੱਖ ਧਰਮ ਦਾ, ਹੈ ਨਾ। ਅਤੇ ਇਸ ਤੋਂ ਬਾਅਦ ਦੇ ਵਿੱਚ ਗੁਰਮੁਖੀ ਅਖਬਾਰ ਵਿੱਦਿਅਕ ਪੰਜਾਬ, ਸੁਧਾਰਕ ਅਤੇ ਖਾਲਸਾ ਅਖਬਾਰ ਜਿਹੜੇ ਸੀ ਹੋਂਦ 'ਚ ਆਏ। ਅਤੇ ਇਹਨਾਂ ਪੱਤਰਾਂ ਦਾ ਪੰਜਾਬ ਆਪਣੇ ਜਿਹੜਾ ਹੈ ਸਭ ਤੋਂ ਵੱਡਾ ਯੋਗਦਾਨ ਇਹ ਹੈ ਕਿ ਨਿੱਕੀ ਕਹਾਣੀ, ਨਿਬੰਧ ਲੇਖ ਹੋ ਗਿਆ, ਜੀਵਨੀਆਂ ਹੋ ਗਈਆਂ, ਨਾਟਕ ਹੋ ਗਏ, ਤਾਂ ਇਹ ਆਧੁਨਿਕ ਸਾਹਿਤ ਜਿਹੜੇ ਰੂਪ ਨੇ ਇਹਨਾਂ ਪੱਤਰਾਂ ਦੇ ਰਾਹੀਂ ਹੀ ਸਟਾਰਟ ਹੋਏ ਨੇ, ਠੀਕ ਹੈ। ਅਤੇ ਇਸ ਤਰ੍ਹਾਂ ਜਿਹੜਾ ਹੈ ਇਸ ਦੌਰ ਦੇ ਵਿੱਚ ਚੱਲੀ ਸਿੰਘ ਸਭਾ ਲਹਿਰ ਨੇ ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਗੁਰਦਿੱਤ ਸਿੰਘ, ਭਾਈ ਵੀਰ ਸਿੰਘ ਵਰਗੇ ਸਾਹਿਤਕਾਰ ਪੰਜਾਬੀ ਜੀਵਨ ਦੀ ਝੋਲੀ ਪਾਏ। ਤਾਂ ਈਸਾਈ ਮਿਸ਼ਨਰੀਆਂ ਦੀ ਦੇਣ ਕੀ ਹੋਈ? ਸਟਾਰਟਿੰਗ ਉਹਨਾਂ ਨੇ ਖੁਦ ਕੀਤੀ, ਠੀਕ ਹੈ, ਆਪਣੇ ਧਰਮ ਦਾ ਪ੍ਰਚਾਰ ਕਰਨ ਲਈ, ਟਰਾਂਸਲੇਟ ਕਰਾਉਣ ਲਈ, ਹੈ ਨਾ, ਡਿਕਸ਼ਨਰੀਆਂ ਛਾਪਣ ਦੇ ਵਿੱਚ। ਲੇਕਿਨ ਉਹਦਾ ਇਹ ਸਿੱਟਾ ਨਿਕਲਿਆ ਕਿ ਆਪਣੇ ਪੰਜਾਬ ਦੇ ਜਿਹੜੇ ਸੋਏ ਹੋਏ ਪੈਟਰੀਓਟਿਜ਼ਮ ਸੀਗੀ ਨਾ, ਉਹ ਜਾਗ ਗਈ। ਤਾਂ ਉਹਨਾਂ ਨੂੰ ਲੱਗਿਆ ਕਿ ਇਹ ਐਵੇਂ ਦੇ ਨਾਵਲ ਲਿਖਦੇ ਨੇ, ਸਾਨੂੰ ਵੀ ਲਿਖਣਾ ਚਾਹੀਦਾ। ਇਹ ਜੀਵਨੀਆਂ ਲਿਖਦੇ ਨੇ ਈਸਾ ਮਸੀਹ ਦੀਆਂ, ਤਾਂ ਸਾਨੂੰ ਵੀ ਲਿਖਣੀਆਂ ਚਾਹੀਦੀਆਂ ਨੇ, ਹੈ ਨਾ? ਇਹਨਾਂ ਨੇ ਕਿਹਦੀਆਂ ਲਿਖਤੀਆਂ? ਗੁਰੂ ਸਾਹਿਬਾਨਾਂ ਦੀਆਂ ਲਿਖਤੀਆਂ, ਜਿਹੜੇ ਸਿੱਖ ਸ਼ਹੀਦ ਹੋਏ ਨੇ ਉਹਨਾਂ ਦੀਆਂ ਲਿਖਤੀਆਂ। ਤਾਂ ਕਹਿਣ ਦਾ ਮਤਲਬ ਕੀ ਹੈਗਾ ਕਿ ਇਹਨਾਂ ਨੇ ਆਪਣੇ ਧਰਮ ਦਾ ਪ੍ਰਚਾਰ ਜਿਹੜਾ ਹੈ ਕਰਨਾ ਸ਼ੁਰੂ ਕਰਤਾ। ਇਸ ਦੇ ਨਾਲ ਕੀ ਹੋਇਆ? ਉਧਰੋਂ ਉਹ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਸੀ, ਇੱਧਰੋਂ ਆਪਾਂ ਨੇ ਆਪਣੇ ਧਰਮ ਦਾ ਪ੍ਰਚਾਰ ਕਰਨਾ ਸ਼ੁਰੂ ਕਰਤਾ। ਤੇ ਇਹਦੇ ਨਾਲ ਕੀ ਹੋਇਆ? ਜਿਹੜੇ ਸੋਏ ਹੋਏ ਸੀਗੇ ਲੋਕ, ਠੀਕ ਹੈ, ਧਰਮ ਦੇ ਪ੍ਰਤੀ, ਉਹ ਵੀ ਜਾਗੇ। ਉਹਨਾਂ ਨੂੰ ਇਹ ਹੌਸਲਾ ਹੋਇਆ ਕਿ ਸਾਡੇ ਧਰਮ ਦੇ ਵਿੱਚ ਇੰਨਾ ਕੁਛ ਹੈ, ਇੰਨੀ ਵਿਸ਼ਾਲਤਾ ਹੈ, ਠੀਕ ਹੈ, ਇੰਨਾ ਮਹੱਤਵਪੂਰਨ ਚੀਜ਼ਾਂ ਨੇ ਸਾਡੇ ਧਰਮ ਦੇ ਵਿੱਚ, ਠੀਕ ਹੈ। ਸੋ ਬਹੁਤ ਸਾਰੇ ਕਵੀਆਂ ਦਾ, ਬਹੁਤ ਸਾਰੇ ਸਾਹਿਤਕਾਰਾਂ ਦਾ ਇਹਦੇ ਵਿੱਚ ਯੋਗਦਾਨ ਰਿਹਾ। So that's all for today. ਮਿਲਦੇ ਹਾਂ ਨਵੇਂ ਵੀਡੀਓ ਦੇ ਨਾਲ।